ਕਿਤੇ ਸਿੱਖਾਂ ਨੇ ਪੈਰਵਾਈ ਕਰਕੇ ਸਜ਼ਾ ਵੀ ਕਰਾ ਲਈ ਇੰਨੇ ਜੱਫਲ ਜਾਲ ਕੇ, ਤਾਂ ਫਿਰ ਉਹਨੂੰ 2-3 ਸਾਲ ਬਾਅਦ, ਵੱਧ ਤੋਂ ਵੱਧ 4 ਸਾਲ ਬਾਅਦ ਰਿਹਾਅ ਕਰਕੇ ਉਹਨੂੰ ਫਿਰ ਨੌਕਰੀ ਦਿੱਤੀ। ਸਭ ਤੋਂ ਵੱਡੀ ਉਦਾਹਰਨ ਜਿਹੜੀ ਨੌਕਰੀ ਦੀ ਪੁਲਿਸ ਦੀ ਬਾਦਲ ਨੇ ਦਿੱਤੀ ਸੀ, ਪ੍ਰੀਤਪਾਲ ਸਿੰਘ ਵਿਰਕ ਸੀ। ਇਹ ਪੁਰਾਣੇ ਸਿੰਘਾਂ ਨੂੰ ਪਤਾ ਹੋਣਾ, ਜੇ ਨੌਜਵਾਨਾਂ ਨਵਿਆਂ ਨੇ ਵੀ ਪੜ੍ਹਿਆ ਹੋਵੇ। ਭਾਈ ਬਸ਼ੀਰ ਮੁਹੰਮਦ ਸੀਗਾ, ਭਾਈ ਉਰਫ ਲਛਮਣ ਸਿੰਘ, ਜਿਨ੍ਹਾਂ ਦਾ ਪੁਲਿਸ ਮੁਕਾਬਲਾ ਕਲਕੱਤੇ ਦੇ ਵਿੱਚ ਜਾ ਕੇ ਪ੍ਰੀਤਪਾਲ ਸਿੰਘ ਵਿਰਕ ਤੇ ਉਹਦੀ ਟੀਮ ਨੇ ਬਣਾਇਆ ਸੀ ਤੇ ਉਹ ਲਾਸ਼ਾਂ ਲੈ ਕੇ ਆ ਰਹੇ ਸੀ ਪੰਜਾਬ ਨੂੰ ਮੁਕਾਬਲਾ ਬਣਾ ਕੇ। ਭਾਈ ਲਛਮਣ ਸਿੰਘ, ਉਹਨਾਂ ਦੀ ਘਰ ਵਾਲੀ ਤੇ ਛੋਟੀ ਬੱਚੀ ਦਾ, ਬੱਚੇ ਦਾ ਮੁਕਾਬਲਾ ਬਣਾ ਕੇ ਲਾਸ਼ਾਂ ਲੈ ਕੇ ਆ ਰਹੇ। ਜੋਤੀ ਬਾਸੂ ਦੀ ਸਰਕਾਰ ਸੀ। ਕਿਸੇ ਤਰ੍ਹਾਂ ਸਿੱਖਾਂ ਦੀ ਪਹੁੰਚ ਬਣੀ ਤੇ ਉੱਥੇ ਗੱਲ ਪਹੁੰਚਾਈ ਗਈ ਤਾਂ ਉਹਨੂੰ ਬਾਰਡਰ ਕ੍ਰਾਸ ਕਰਨ ਤੋਂ ਪਹਿਲਾਂ ਅਰੈਸਟ ਕਰ ਲਿਆ ਵੈਸਟ ਬੰਗਾਲ ਪੁਲਿਸ ਨੇ, ਪ੍ਰੋਸੀਕਿਊਟ ਕੀਤਾ, ਉਹਨੂੰ ਲਾਈਫ ਸੈਂਟੈਂਸ ਦੀ ਸਜ਼ਾ ਕੀਤੀ। ਉਹਦੀ ਸਜ਼ਾ ਹਾਈ ਕੋਰਟ ਦੇ ਵਿੱਚੋਂ ਬਹਾਲ ਰਹਿ ਗਈ, ਉਹਦੀ ਸਜ਼ਾ ਸੁਪਰੀਮ ਕੋਰਟ 'ਚ ਬਹਾਲ ਰਹਿ ਗਈ। ਪ੍ਰਕਾਸ਼ ਸਿੰਘ ਬਾਦਲ ਨੇ ਇਹ ਦੇਖਿਆ ਵੀ ਹਾਂ, ਜੋਤੀ ਬਾਸੂ ਨਾਲ ਉਹਨੇ ਸੰਪਰਕ ਕੀਤਾ ਹੋਣਾ, ਉਹਨੇ ਮਨ੍ਹਾ ਕਰਤਾ ਵੀ ਮੈਂ ਇਹਨੂੰ ਆਪਣੀ ਸਟੇਟ ਦੇ ਤੌਰ ਦੇ ਉੱਤੇ ਕੋਈ ਰਿਲੀਫ ਨਹੀਂ ਦੇਣਾ ਇਹੋ ਜਿਹੇ ਜਿਹੜੇ ਕਸਾਈ ਬੰਦੇ ਨੂੰ। ਤਾਂ ਪ੍ਰਕਾਸ਼ ਸਿੰਘ ਬਾਦਲ ਸੈਂਟਰ ਗਵਰਨਮੈਂਟ ਦੇ ਰਾਹੀਂ ਰਾਸ਼ਟਰਪਤੀ ਤੋਂ ਆਰਟੀਕਲ 72 ਚ ਉਹਨੂੰ ਪਾਰਡਨ ਕਰਾ ਕੇ ਲਿਆਇਆ, ਉਹਨੂੰ ਫੇਰ ਨੌਕਰੀ ਤੇ ਲਾਇਆ। ਉਹਨੇ ਫੇਰ ਇੱਕ ਨੌਜਵਾਨ ਨੂੰ ਝੂਠੇ ਪੁਲਿਸ ਮੁਕਾਬਲੇ 'ਚ ਮਾਰਿਆ, ਉਹਨੂੰ ਦੁਬਾਰੇ 10 ਸਾਲ ਦੀ ਸਜ਼ਾ ਹੋਈ, ਉਹਨੂੰ ਫੇਰ ਪਾਰਡਨ ਕਰ ਦਿੱਤਾ ਗਿਆ ਪਿਛਲੀ ਸਰਕਾਰ ਦੇ ਦੌਰਾਨ। ਸੋ ਇਸ ਤਰ੍ਹਾਂ ਦੇ ਹਾਲਾਤਾਂ ਦੇ ਵਿੱਚ ਅਸੀਂ ਉੱਥੇ ਲੜ ਰਹੇ ਹਾਂ। ਸਾਡੇ ਨੌਜਵਾਨ, ਮੈਂ ਡਿਫੈਂਸਿਵ ਲੜ ਰਿਹਾ, ਦੂਜੀਆਂ ਟੀਮਾਂ ਜਿਹੜੀਆਂ ਕੰਪਲੇਨੈਂਟ ਸਾਈਡ ਦੇ ਉੱਤੋਂ ਲੜ ਰਹੀਆਂ ਹੈਗੀਆਂ, ਤੇ ਸਰਕਾਰ ਦੀ ਇਸ ਤਰ੍ਹਾਂ ਦੀ ਜਿਹੜੀ ਉਹਨਾਂ ਦੀ ਪੈਰਵਾਈ ਆ, ਇੱਕ ਮਨੋਵਿਗਿਆਨਿਕ ਜੰਗ ਵੀ ਜਿਹੜੀ ਆ ਉੱਥੇ ਲੜੀ ਜਾ ਰਹੀ ਆ। ਕਿਤੇ ਸਿੱਖਾਂ ਨੇ ਪੈਰਵਾਈ ਕਰਕੇ ਸਜ਼ਾ ਵੀ ਕਰਾ ਲਈ ਇੰਨੇ ਜੱਫਲ ਜਾਲ ਕੇ, ਤਾਂ ਫਿਰ ਉਹਨੂੰ 2-3 ਸਾਲ ਬਾਅਦ, ਵੱਧ ਤੋਂ ਵੱਧ 4 ਸਾਲ ਬਾਅਦ ਰਿਹਾਅ ਕਰਕੇ ਉਹਨੂੰ ਫਿਰ ਨੌਕਰੀ ਦਿੱਤੀ। ਸਭ ਤੋਂ ਵੱਡੀ ਉਦਾਹਰਨ ਜਿਹੜੀ ਨੌਕਰੀ ਦੀ ਪੁਲਿਸ ਦੀ ਬਾਦਲ ਨੇ ਦਿੱਤੀ ਸੀ, ਪ੍ਰੀਤਪਾਲ ਸਿੰਘ ਵਿਰਕ ਸੀ। ਇਹ ਪੁਰਾਣੇ ਸਿੰਘਾਂ ਨੂੰ ਪਤਾ ਹੋਣਾ, ਜੇ ਨੌਜਵਾਨਾਂ ਨਵਿਆਂ ਨੇ ਵੀ ਪੜ੍ਹਿਆ ਹੋਵੇ। ਭਾਈ ਬਸ਼ੀਰ ਮੁਹੰਮਦ ਸੀਗਾ, ਭਾਈ ਉਰਫ ਲਛਮਣ ਸਿੰਘ, ਜਿਨ੍ਹਾਂ ਦਾ ਪੁਲਿਸ ਮੁਕਾਬਲਾ ਕਲਕੱਤੇ ਦੇ ਵਿੱਚ ਜਾ ਕੇ ਪ੍ਰੀਤਪਾਲ ਸਿੰਘ ਵਿਰਕ ਤੇ ਉਹਦੀ ਟੀਮ ਨੇ ਬਣਾਇਆ ਸੀ ਤੇ ਉਹ ਲਾਸ਼ਾਂ ਲੈ ਕੇ ਆ ਰਹੇ ਸੀ ਪੰਜਾਬ ਨੂੰ ਮੁਕਾਬਲਾ ਬਣਾ ਕੇ। ਭਾਈ ਲਛਮਣ ਸਿੰਘ, ਉਹਨਾਂ ਦੀ ਘਰ ਵਾਲੀ ਤੇ ਛੋਟੀ ਬੱਚੀ ਦਾ, ਬੱਚੇ ਦਾ ਮੁਕਾਬਲਾ ਬਣਾ ਕੇ ਲਾਸ਼ਾਂ ਲੈ ਕੇ ਆ ਰਹੇ। ਜੋਤੀ ਬਾਸੂ ਦੀ ਸਰਕਾਰ ਸੀ। ਕਿਸੇ ਤਰ੍ਹਾਂ ਸਿੱਖਾਂ ਦੀ ਪਹੁੰਚ ਬਣੀ ਤੇ ਉੱਥੇ ਗੱਲ ਪਹੁੰਚਾਈ ਗਈ ਤਾਂ ਉਹਨੂੰ ਬਾਰਡਰ ਕ੍ਰਾਸ ਕਰਨ ਤੋਂ ਪਹਿਲਾਂ ਅਰੈਸਟ ਕਰ ਲਿਆ ਵੈਸਟ ਬੰਗਾਲ ਪੁਲਿਸ ਨੇ, ਪ੍ਰੋਸੀਕਿਊਟ ਕੀਤਾ, ਉਹਨੂੰ ਲਾਈਫ ਸੈਂਟੈਂਸ ਦੀ ਸਜ਼ਾ ਕੀਤੀ। ਉਹਦੀ ਸਜ਼ਾ ਹਾਈ ਕੋਰਟ ਦੇ ਵਿੱਚੋਂ ਬਹਾਲ ਰਹਿ ਗਈ, ਉਹਦੀ ਸਜ਼ਾ ਸੁਪਰੀਮ ਕੋਰਟ 'ਚ ਬਹਾਲ ਰਹਿ ਗਈ। ਪ੍ਰਕਾਸ਼ ਸਿੰਘ ਬਾਦਲ ਨੇ ਇਹ ਦੇਖਿਆ ਵੀ ਹਾਂ, ਜੋਤੀ ਬਾਸੂ ਨਾਲ ਉਹਨੇ ਸੰਪਰਕ ਕੀਤਾ ਹੋਣਾ, ਉਹਨੇ ਮਨ੍ਹਾ ਕਰਤਾ ਵੀ ਮੈਂ ਇਹਨੂੰ ਆਪਣੀ ਸਟੇਟ ਦੇ ਤੌਰ ਦੇ ਉੱਤੇ ਕੋਈ ਰਿਲੀਫ ਨਹੀਂ ਦੇਣਾ ਇਹੋ ਜਿਹੇ ਜਿਹੜੇ ਕਸਾਈ ਬੰਦੇ ਨੂੰ। ਤਾਂ ਪ੍ਰਕਾਸ਼ ਸਿੰਘ ਬਾਦਲ ਸੈਂਟਰ ਗਵਰਨਮੈਂਟ ਦੇ ਰਾਹੀਂ ਰਾਸ਼ਟਰਪਤੀ ਤੋਂ ਆਰਟੀਕਲ 72 ਚ ਉਹਨੂੰ ਪਾਰਡਨ ਕਰਾ ਕੇ ਲਿਆਇਆ, ਉਹਨੂੰ ਫੇਰ ਨੌਕਰੀ ਤੇ ਲਾਇਆ। ਉਹਨੇ ਫੇਰ ਇੱਕ ਨੌਜਵਾਨ ਨੂੰ ਝੂਠੇ ਪੁਲਿਸ ਮੁਕਾਬਲੇ 'ਚ ਮਾਰਿਆ, ਉਹਨੂੰ ਦੁਬਾਰੇ 10 ਸਾਲ ਦੀ ਸਜ਼ਾ ਹੋਈ, ਉਹਨੂੰ ਫੇਰ ਪਾਰਡਨ ਕਰ ਦਿੱਤਾ ਗਿਆ ਪਿਛਲੀ ਸਰਕਾਰ ਦੇ ਦੌਰਾਨ। ਸੋ ਇਸ ਤਰ੍ਹਾਂ ਦੇ ਹਾਲਾਤਾਂ ਦੇ ਵਿੱਚ ਅਸੀਂ ਉੱਥੇ ਲੜ ਰਹੇ ਹਾਂ। ਸਾਡੇ ਨੌਜਵਾਨ, ਮੈਂ ਡਿਫੈਂਸਿਵ ਲੜ ਰਿਹਾ, ਦੂਜੀਆਂ ਟੀਮਾਂ ਜਿਹੜੀਆਂ ਕੰਪਲੇਨੈਂਟ ਸਾਈਡ ਦੇ ਉੱਤੋਂ ਲੜ ਰਹੀਆਂ ਹੈਗੀਆਂ, ਤੇ ਸਰਕਾਰ ਦੀ ਇਸ ਤਰ੍ਹਾਂ ਦੀ ਜਿਹੜੀ ਉਹਨਾਂ ਦੀ ਪੈਰਵਾਈ ਆ, ਇੱਕ ਮਨੋਵਿਗਿਆਨਿਕ ਜੰਗ ਵੀ ਜਿਹੜੀ ਆ ਉੱਥੇ ਲੜੀ ਜਾ ਰਹੀ ਆ।